ਕੌਡੀ, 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 ਕੌਡੀ।
ਰਮਜ਼ਾਨ ਹੈ ਕਿ ਸਰੋਂ ਦੇ ਕੱਦ ਵਰਗਾ। ਪਹਿਲਾਂ ਦੇਖੀਏ ਵੀ ਉੱਚੇ ਲੰਬੇ ਕੱਦ ਵਾਲਾ ਕਬੱਡੀ ਪਾ ਗਿਆ ਤੇ ਹੁਣ ਆਹ ਸਮੱਧਰੇ ਜਿਹੇ ਕੱਦ ਵਾਲਾ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ।
ਲਾ ਰਮਜ਼ਾਨ ਅਲੀ ਕਬੱਡੀ ਪਾ ਰਿਹਾ, ਚੋਟੀ ਦਾ ਮੈਚ ਖੇਡਿਆ ਬੱਗਿਆ ਰਾਇਲ ਕਿੰਗ USA ਤੇ ਗੁਰੂ ਗੋਬਿੰਦ ਸਿੰਘ ਨੇ ਮਾਛੀਵਾੜਾ, ਬੱਬੂ ਘਸੀਟਪੁਰੀਆ ਤੇ ਸੁੱਖ ਘੋਲੀਆ ਜੀ ਤਿਆਰੀ ਕਰਕੇ ਰੱਖਣਗੇ। ਚੋਟੀ ਦਾ ਮੈਚ ਖੇਡਿਆ ਜਾਣਾ। ਚਲਾਨ ਬੱਗਿਆ ਚਲਾਨ, DTO, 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 DTO. ਅੱਜ ਤਾਂ ਚਲਾਨ ਕਟਾਉਂਦੇ।
ਰਵੀ ਭਰਾ ਹੁਣੀ ਸਾਡੇ ਪੁਰਤਗਾਲ ਵਾਲੇ, ਨਾਲ ਜੋਨੀ ਹੁਣੀ। ਬਾਈ ਐਲਾਨ ਕਰਦੇ ਹੈਪੀ ਹੁਣੀ ਕਿ ਚੋਹਲੇ ਵਾਲੇ ਅਰਸ਼ ਦੇ ਦੋ ਜੱਫੇ 1000 ਦੇ ਹੋਣਗੇ। ਲਓ ਬਲਪੁਰੀਆ ਮੇਰੇ ਵੀਰੋ ਅਰਬਲ ਕਬੱਡੀ ਪਾ ਰਿਹਾ ਤੇ ਮੈਨੂੰ ਲੱਗਦਾ 1000 ਦਾ ਪਹਿਲਾਂ ਲੱਗੂ, ਦੁਨੀਆ ਨੱਚੂ।
ਉਹ DTO, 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 ਚਲਾਨ, ਚਲਾਨ,
ਚਲਾਨ, ਚਲਾਨ।
500 ਅੰਕੂ ਹੋਣਾਂ ਨੂੰ ਤੇ ਕਹਿੰਦੇ ਸਾਡੇ ਭਰਾ ਕਹਿੰਦੇ ਦਮਨ ਹੋਣਾਂ ਨੂੰ ਲੱਗਾ ਹੈ, ਹਰ ਜੱਫੇ ਦੇ 500-500 ਦੇ ਵੱਡੇ ਮਾਨ ਹੋਣਗੇ। ਦਵਿੰਦਰ ਕਹਿੰਦਾ ਗੁਰਲਾਲ ਸੋਹਲ ਦੀਆਂ ਦੋ ਕਬੱਡੀਆਂ 1000 ਦੀਆਂ ਹੋਣਗੀਆਂ। ਬੱਗਿਆ ਨੋਟ ਰੱਖੀਂ, ਜਦੋਂ ਗੁਰਲਾਲ ਕਬੱਡੀਆਂ ਪਾਵੇਗਾ। ਸਾਜੀ ਕਹਿੰਦੇ ਕਬੱਡੀ ਪਾ ਰਿਹਾ, ਉੱਡਣਾ ਸੱਪ, ਏ ਲਵਲੀ, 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 ਲਵਲੀ।
ਮੇਰੇ ਵਾਲਾ ਲਵਲੀ ਹੈ ਮੇਰੇ ਵੀਰੋ, ਇਹ ਲੱਕ ਫੜਾਇਆ ਗਿਆ।
ਸਿੰਘ ਦਾ ਪੁੱਤਰ ਵਿਸ਼ਾਲ ਸਾਈ ਪ੍ਰੈਸ ਵਾਲਾ ਕਹਿੰਦਾ ਬੱਗਿਆ 1000 ਮੇਰਾ ਵੀ ਪਾ ਦੇ, 3000 ਦੀ ਕਬੱਡੀ ਏ।
3000 ਦੀ ਰੇਡ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਪੈਣ ਜਾ ਰਹੀ ਹੈ। ਚੋਹਲੇ ਵਾਲਿਆ ਕੀ ਖਿਆਲ ਆ? ਉਹ 3000 ਦੀ ਰੇਡ ਸ਼ਹਿਜ਼ਾਦ ਦੀ ਤੇ DTO,
DTO, DTO, DTO, DTO, DTO. ਓ ਜੇ ਸਵਾਦ ਆ ਲਲਕਾਰਾ ਮਾਰ ਦੋ। ਜਾਣਗੀਆਂ ਪਹਿਲੇ ਸੈਮੀ ਫਾਈਨਲ ਲਈ। ਆ ਰਮਜ਼ਾਨ ਅਲੀ ਏ, ਇਹ ਅਰਗੋ ਵਾਲੀ ਆ, ਇਹ ਯੂਰਪ ਵੀ ਖੇਡਿਆ। ਲੈ ਵੀ DTO, ਚਲਾਨ, ਚਲਾਨ, ਅੰਕੂ, ਚਲਾਨ, ਚਲਾਨ ਕੱਟਣੇ। ਅੱਜ DTO ਪੁੱਜਿਆ, ਇੱਕ ਪਾਸੇ ਰਮਜ਼ਾਨ।
ਅਰਸ਼, ਇਹਨੇ ਭੱਜ ਜਾਣਾ ਹੈ, ਇਹਨੂੰ ਫੜਨਾ ਪੈਣਾ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।